ਸਤਿ ਸ਼੍ਰੀ ਅਕਾਲ, Randeep Pandher Official ਵੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਰਣਦੀਪ ਪੰਧੇਰ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੇ ਸਮੇਂ ਦੇ ਵਿੱਚ ਕਰਜ਼ਾ ਇੱਕ ਬਹੁਤ ਵੱਡੀ ਸਮੱਸਿਆ ਬਣ ਚੁੱਕਿਆ ਹੈ ਤੇ ਇਸ ਕਰਜ਼ ਦਾ ਇੱਕ ਵੱਡਾ ਕਾਰਨ ਇਹ ਹੈ ਕਿ ਸਾਡੇ ਕੋਲ ਜਾਂ ਤਾਂ ਰੁਜ਼ਗਾਰ ਦੇ ਮੌਕੇ ਨਹੀਂ ਹੈਗੇ ਤੇ ਜਿੱਥੇ ਮੌਕੇ ਨੇ ਸਾਨੂੰ ਪਤਾ ਹੀ ਨਹੀਂ ਹੈਗਾ, ਜਾਂ ਤਾਂ ਅਸੀਂ ਸਿਰਫ ਪੜ੍ਹਾਈਆਂ ਕਰਕੇ ਹੀ ਬੈਠੇ ਹਾਂ। ਜਿਵੇਂ ਬਾਰ੍ਹਵੀਂ ਕੀਤੀ ਤੇ ਬਾਰ੍ਹਵੀਂ ਤੋਂ ਬਾਅਦ ਫਿਰ ਸਾਰਿਆਂ ਨੇ ਕਿਹਾ ਕਿ ਚਲੋ ਬੀਏ ਕਰ ਲਓ, ਬੀਏ ਕਰ ਲਈ, ਫਿਰ ਅੱਗੇ ਐਮਏ ਕਰ ਲਈ, ਐਦਾਂ ਹੀ ਅਸੀਂ ਕਰਦੇ ਗਏ। ਜਿਵੇਂ ਇੱਕ ਸਮਾਂ ਆਉਂਦਾ ਨਾ, ਇੱਕ ਦੌਰ ਜਿਹਾ ਐਵੇਂ ਦਾ ਹੁੰਦਾ ਕਿ ਜਿਸ ਵੇਲੇ ਅਸੀਂ ਪੜ੍ਹਦੇ ਸੀ ਉਦੋਂ ਬੜਾ ਰੁਝਾਨ ਸੀ ਕਿ ਬਾਰ੍ਹਵੀਂ ਕਰ ਲਈ ਤੇ ਫਿਰ ਬੀਏ ਕਰ ਲਈ, ਬੀਏ ਤੋਂ ਬਾਅਦ ਚਲੋ ਹੁਣ ਬੀਐਡ ਕਰ ਲਓ। ਉਸ ਤੋਂ ਬਾਅਦ ਫਿਰ ਸ਼ੁਰੂ ਹੋਇਆ ਜੀ ਕੰਪਿਊਟਰ ਸਾਇੰਸ ਦੇ ਡਿਪਲੋਮੇ ਦਾ ਦੌਰ ਸ਼ੁਰੂ ਜਿਹੜਾ, ਠੀਕ ਹੈ। ਉਸ ਤੋਂ ਬਾਅਦ ਪੀਜੀਡੀਸੀਏ ਕਰਨ ਵੱਲ ਸਾਰਿਆਂ ਦਾ ਰੁਝਾਨ ਹੋ ਗਿਆ। ਇਹ ਨਾ ਇੱਕ ਦੌਰ ਜਿਹਾ ਚੱਲਦਾ ਹੁੰਦਾ ਜਦੋਂ ਸਾਰੇ ਹੀ, ਜਾਂ ਫਿਰ ਜੇ ਬੱਚੇ ਐਮਬੀਏ ਕਰਦੇ ਨੇ ਤਾਂ ਐਮਬੀਏ ਹੀ ਕਰ ਲਈ, ਉਧਰ ਨੂੰ ਹੀ ਹੋ ਗਏ। ਜੇ ਹੁਣ ਕਈ ਜਿਹੜੇ ਹੈਗੇ ਨੇ, ਜੇ ਉਹ ਕਾਮਰਸ ਸਟਰੀਮ ਦੇ ਵਿੱਚ ਜਾ ਰਹੇ ਆ ਤਾਂ ਫਿਰ ਸਾਰੇ ਕਾਮਰਸ ਦੇ ਵਿੱਚ ਹੀ ਜਾਣਗੇ। ਇਸ ਸਭ ਦਾ ਜਿਹੜਾ ਇੱਕ ਨੁਕਸਾਨ ਹੋਇਆ ਉਹ ਇਹ ਕਿ ਸਾਨੂੰ ਲੱਗਦਾ ਕਿ ਜਿਹੜੀਆਂ ਨੌਕਰੀਆਂ ਨੇ ਉਹ ਇੱਕੋ ਪਾਸੇ ਨੇ ਸਾਰੀਆਂ, ਕਿ ਜਾਂ ਤਾਂ ਜਿਹੜੇ ਕੰਮਕਾਰ ਨੇ ਉਹ ਜਾਂ ਤਾਂ ਸਿਰਫ ਬਤੌਰ ਅਧਿਆਪਕ ਹੀ ਰਹਿ ਗਏ ਨੇ ਕੰਮਕਾਜ ਜਿਹੜੇ ਨੇ, ਤੇ ਜਾਂ ਫਿਰ ਬੈਂਕਾਂ ਦੇ ਵਿੱਚ ਹੀ ਨੇ। ਇਸ ਤੋਂ ਬਿਨਾਂ ਵੀ ਬਹੁਤ ਸਾਰੇ ਕੰਮ ਨੇ ਜਿੱਥੇ ਕੁੜੀਆਂ ਤੇ ਮੁੰਡੇ ਦੋਵੇਂ ਜਿਹੜੇ ਨੇ ਕੰਮ ਕਰ ਸਕਦੇ ਨੇ। ਜੇ ਅੱਜ ਮੈਂ ਪੰਜਾਬ ਦੀ ਗੱਲ ਕਰਾਂ ਤਾਂ ਹਰ ਘਰ ਦੇ ਉੱਤੇ ਔਸਤਨ ਡੇਢ ਤੋਂ ਦੋ ਲੱਖ ਰੁਪਇਆ ਜਿਹੜਾ ਏ ਉਹ ਕਰਜ਼ ਹੈ। ਮੈਂ ਇੱਕ ਐਵਰੇਜ ਤੁਹਾਨੂੰ ਦੱਸ ਰਹੀ ਹਾਂ, ਜਿਹੜੇ ਖੇਤੀਬਾੜੀ ਵਾਲੇ ਪਰਿਵਾਰ ਨੇ ਉਹਨਾਂ ਦੀ ਜੇ ਅਸੀਂ ਐਵਰੇਜ ਗੱਲ ਕਰਦੇ ਹਾਂ, ਹੋ ਸਕਦਾ ਕਿਸੇ ਦੇ ਉੱਤੇ ਬਿਲਕੁਲ ਵੀ ਨਾ ਹੋਵੇ ਤੇ ਕਈ ਜਿਹੜੇ ਜਿਨ੍ਹਾਂ ਦੇ ਉੱਤੇ ਹੈਗਾ ਉਹ ਚਾਲੀ ਚਾਲੀ ਪੰਜਾਹ ਪੰਜਾਹ ਲੱਖ ਦੇ ਵੀ ਕਰਜ਼ਦਾਰ ਹੋਏ ਬੈਠੇ ਨੇ। ਸਿਆਣੇ ਸਾਡੇ ਕਹਿੰਦੇ ਹੁੰਦੇ ਸੀ ਕਿ ਸਭ ਤੋਂ ਖੁਸ਼ਕਿਸਮਤ ਬੰਦਾ ਦੁਨੀਆ ਦੇ ਵਿੱਚ ਉਹ ਹੈ ਜਿਹਦੇ ਸਿਰ ਤੇ ਕੋਈ ਕਰਜ਼ ਨਹੀਂ ਹੈਗਾ, ਕੋਈ ਦੇਣਦਾਰੀ ਨਹੀਂ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਮੈਂ ਤੁਹਾਨੂੰ ਇੱਕ ਇਸ ਤਰ੍ਹਾਂ ਦਾ ਵੀ ਢੰਗ ਦੱਸੂੰਗੀ ਕਿ ਇਸ ਤਰ੍ਹਾਂ ਦੀਆਂ ਵੀ ਸਕੀਮਾਂ ਨੇ ਸਰਕਾਰ ਵੱਲੋਂ ਮਿਲੀਆਂ ਹੋਈਆਂ ਜਿਨ੍ਹਾਂ ਦੇ ਉੱਤੇ ਇੱਕ ਕਰੋੜ ਤੱਕ ਦਾ ਜਿਹੜਾ ਤੁਹਾਨੂੰ ਲੋਨ ਸਰਕਾਰ ਮੁਹੱਈਆ ਕਰਵਾਉਂਦੀ ਹੈ, ਜਿਹਦੇ ਉੱਤੇ ਜਿਹੜਾ ਹੈ ਸਬਸਿਡੀ ਵੀ ਅਵੇਲੇਬਲ ਹੈ। ਸੋ ਸਾਨੂੰ ਇਹਨਾਂ ਸਾਰੀਆਂ ਚੀਜ਼ਾਂ ਬਾਰੇ ਪਤਾ ਹੀ ਨਹੀਂ, ਜਾਣਕਾਰੀ ਹੀ ਨਹੀਂ ਪਤਾ, ਠੀਕ ਹੈ, ਕਿ ਕੀ ਸਕੀਮਾਂ ਨੇ, ਕਿਸ ਤਰ੍ਹਾਂ ਇਹ ਕੰਮ ਕਰਦੀਆਂ ਨੇ। ਇੱਕ ਸਕੀਮ ਹੈ ਜਿਹਦੇ ਵਿੱਚ ਤੁਹਾਨੂੰ ਇੱਕ ਕਰੋੜ ਰੁਪਏ ਤੱਕ ਦਾ ਵੀ ਜਿਹੜਾ ਕਰਜ਼ਾ ਹੈ ਉਹ ਸਰਕਾਰ ਦਿੰਦੀ ਹੈ ਤੇ ਇਹਦੇ ਉੱਤੇ ਸਬਸਿਡੀ ਵੀ ਜਿਹੜੀ ਆ ਉਹ ਤੁਹਾਨੂੰ ਮਿਲਦੀ ਹੈ। ਇਹ ਸਾਰੀਆਂ ਚੀਜ਼ਾਂ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੀ। ਬਹੁਤ ਸਾਰੇ ਕੰਮ ਅਜਿਹੇ ਨੇ ਜਿਨ੍ਹਾਂ ਨੂੰ ਕਰਕੇ ਤੁਸੀਂ ਇਸ ਕਰਜ਼ੇ ਦੇ ਚੰਗਲ ਦੇ ਵਿੱਚੋਂ ਬਾਹਰ ਨਿਕਲ ਸਕਦੇ ਹੋ। ਸਭ ਤੋਂ ਪਹਿਲੀ ਗੱਲ ਤਾਂ ਅਸੀਂ ਇਹ ਜਾਇਜ਼ਾ ਲਾਈਏ ਕਿ ਬਈ ਕਰਜ਼ ਚੜਿਆ ਕਿਵੇਂ ਆ। ਦੇਖੋ, ਤੁਸੀਂ ਇਕੱਲੇ ਨਹੀਂ ਹੈਗੇ ਜਿਹਨੇ ਕਰਜ਼ ਲਿਆ, ਬਹੁਤ ਸਾਰੇ ਲੋਕੀ ਕਰਜ਼ਾ ਲੈਂਦੇ ਨੇ। ਅਸੀਂ ਕਹਿੰਦੇ ਨਾ ਵੀ ਕਬੀਲਦਾਰੀ ਹੈ, ਕਈ ਵਾਰ ਪੈਸਾ ਜਿਹੜਾ ਹੈ ਲੈਣ ਦੇਣ ਬਣਿਆ ਹੋਇਆ ਲੈਣਾ ਪੈ ਜਾਂਦਾ। ਸਮੱਸਿਆ ਉਦੋਂ ਆਉਂਦੀ ਹੈ ਜਦੋਂ ਅਸੀਂ ਕਰਜ਼ਾ ਜਿਹੜਾ ਹੈ ਨਾ ਉਹ ਉਸਾਰੂ ਕੰਮਾਂ ਵਾਸਤੇ ਨਹੀਂ ਲੈਂਦੇ। ਬਿਜ਼ਨਸ ਦਾ ਇੱਕ ਰੂਲ ਹੈ ਕਿ ਕਰਜ਼ਾ ਜਿਹੜਾ ਜਦੋਂ ਤੁਸੀਂ ਲੈਣਾ ਨਾ, ਤਾਂ ਉਹਦੇ ਤੋਂ ਉੱਥੇ ਇਨਵੈਸਟ ਕਰੋ ਉਹਨੂੰ ਜਿੱਥੋਂ ਤੁਹਾਨੂੰ ਕੋਈ ਇਨਕਮ ਆਵੇ। ਸਾਡੀ ਜਿਹੜੀ ਬਹੁਤੀ ਸਮੱਸਿਆ ਹੋ ਗਈ, ਖਾਸ ਕਰਕੇ ਜਿਵੇਂ ਪੰਜਾਬ ਦੇ ਪਿੰਡਾਂ ਦੀ ਗੱਲ ਕਰਾਂ, ਵੱਡੀਆਂ ਕੋਠੀਆਂ ਨੇ ਸਾਨੂੰ ਬਹੁਤ ਬਰਬਾਦ ਕੀਤਾ। ਵੱਡੀ ਕੋਠੀ ਬਣਾਉਣੀ ਹੈ, ਸ਼ਰੀਕੇ ਨਾਲੋਂ ਵੱਡੀ ਬਣਾਉਣੀ ਹੈ, ਗਵਾਂਢੀ ਨਾਲੋਂ ਵੱਡੀ ਬਣਾਉਣੀ ਹੈ, ਐਡੀ ਕੋਠੀ ਬਣਾਉਣੀ ਹੈ ਅਗਲਾ ਮੂੰਹ ਚੱਕ ਕੇ ਦੇਖੇ। ਇਸ ਜਿਹੜਾ ਰੁਝਾਨ ਸੀ ਨਾ, ਇਸ ਰੁਝਾਨ ਨੇ ਸਾਨੂੰ ਬਹੁਤ ਕਰਜ਼ਦਾਰ ਕੀਤਾ। ਸਭ ਤੋਂ ਪਹਿਲੀ ਗੱਲ ਤਾਂ ਇਹ ਸੁਣ ਲਓ ਕਿ ਘਰ ਨੇ ਤੁਹਾਨੂੰ ਖਾਣ ਨੂੰ ਨਹੀਂ ਦੇਣਾ। ਘਰ ਦੀਆਂ ਕੰਧਾਂ ਉੱਤੇ ਜਿੰਨਾ ਮਰਜ਼ੀ ਪੈਸਾ ਲਾਈ ਚੱਲੋ, ਤੁਹਾਨੂੰ ਇਸ ਘਰ ਤੋਂ ਕੋਈ ਆਮਦਨੀ ਨਹੀਂ ਹੋਣੀ। ਜਦੋਂ ਅਸੀਂ ਮਾਰਵਾੜੀ ਜਿਹੜੇ ਲੋਕ ਨੇ, ਠੀਕ ਹੈ, ਉਹ ਸਾਨੂੰ ਪਤਾ ਹੈ ਕਿ ਉਹ ਬਹੁਤ ਤਕੜੇ ਬਿਜ਼ਨਸਮੈਨ ਹੁੰਦੇ ਆ। ਜਦੋਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਆ, ਉਹਨਾਂ ਨੂੰ ਮਿਲਦੇ ਆ ਨਾ, ਤਾਂ ਤੁਹਾਨੂੰ ਇੱਕ ਚੀਜ਼ ਜਾਣ ਕੇ ਬੜੀ ਹੈਰਾਨੀ ਹੋਊਗੀ ਕਿ ਉਹ ਸਾਰੀ ਸਾਰੀ ਜ਼ਿੰਦਗੀ ਕਿਰਾਏ ਦੇ ਘਰਾਂ ਦੇ ਵਿੱਚ ਰਹਿ ਲੈਂਦੇ ਨੇ ਤੇ ਬਿਜ਼ਨਸ ਐਡੇ ਐਡੇ ਤਕੜੇ ਉਹਨਾਂ ਨੇ ਐਸਟੈਬਲਿਸ਼ ਕੀਤੇ ਹੋਏ ਨੇ। ਤੇ ਇੱਕ ਦੋ ਜਣਿਆਂ ਨਾਲ ਮੇਰੀ ਗੱਲ ਵੀ ਹੋਈ, ਉਹ ਕਹਿੰਦੇ ਜੀ ਦੇਖੋ, ਸਾਰੀ ਭੰਨ ਤੋੜ ਉਹਦੇ 'ਚ ਕੁਛ ਮਕਾਨ ਦੇ ਵਿੱਚ ਕੋਈ ਗੜਬੜ ਹੋ ਗਈ, ਕੋਈ ਸਮੱਸਿਆ ਹੋ ਗਈ, ਠੀਕ ਮਾਲਕ ਨੇ ਕਰਾ ਕੇ ਦੇਣਾ, ਠੀਕ ਹੈ, ਅਸੀਂ ਸਿਰਫ ਮਹੀਨੇ ਬਾਅਦ ਇੰਨਾ ਕੁ ਕਿਰਾਇਆ ਦੇ ਦੇਣਾ ਉਹਨਾਂ ਨੂੰ, ਤੇ ਜਿੱਥੇ ਤੁਹਾਨੂੰ ਸੈੱਟ ਲੱਗਦਾ ਕਿ ਹੁਣ ਬੱਚੇ ਵੱਡੇ ਹੋ ਗਏ ਨੇ, ਇਸ ਥਾਂ ਨਹੀਂ ਤਾਂ ਇਸ ਥਾਂ, ਉੱਥੇ ਜਾ ਕੇ ਤੁਸੀਂ ਮੂਵ ਕਰ ਜਾਓ। ਕਹਿੰਦੇ ਕਿ ਪ੍ਰਾਪਰਟੀ ਦੇ ਵਿੱਚ ਇਨਵੈਸਟ ਕਰੋ, ਉਸ ਪ੍ਰਾਪਰਟੀ ਦੇ ਵਿੱਚ ਜਿੱਥੋਂ ਤੁਹਾਨੂੰ ਜਿਹੜੀ ਹੈਗੀ ਹੈ ਇਨਕਮ ਹੋਣੀ ਹੈ। ਤਾਂ ਅਸੀਂ ਇੱਥੇ ਕੀ, ਮੈਂ ਇਹ ਨਹੀਂ ਕਹਿੰਦੀ ਵੀ ਘਰ ਨਾ ਬਣਾਓ, ਘਰ ਬਣਾਉਣੇ ਚਾਹੀਦੇ ਨੇ, ਜ਼ਰੂਰੀ ਬਣਾਉਣੇ ਚਾਹੀਦੇ ਨੇ, ਪਰ ਕਰਜ਼ ਲੈ ਕੇ ਘਰ ਨਾ ਬਣਾਓ। ਦੂਜਾ, ਕਈ ਵਾਰ ਕਿਸੇ ਬਿਮਾਰੀ ਕਰਕੇ ਵੀ ਕਰਜ਼ਾ ਹੋ ਸਕਦਾ, ਜਾਂ ਫਿਰ ਕੋਈ ਵਿਆਹ ਜੇ ਕਿਸੇ ਨੂੰ ਕਰਨਾ ਪੈ ਜੇ। ਕਈ ਵਾਰ ਲੋਕੀ ਕਹਿ ਦਿੰਦੇ ਆ ਵੀ ਲੈਣ ਦੇਣ ਸਾਨੂੰ ਕੁਝ ਨਹੀਂ ਚਾਹੀਦਾ, ਬਸ ਤੁਸੀਂ ਬਰਾਤ ਦੀ ਸੇਵਾ ਕਰ ਦਿਓ, ਰੋਟੀ ਪਾਣੀ ਵਧੀਆ ਕਰ ਦਿਓ। ਕੱਲਾ ਰੋਟੀ ਪਾਣੀ ਕਰਨਾ ਕਿਹੜੇ ਸੌਖਾ, ਰੋਟੀ ਪਾਣੀ ਕਰਕੇ ਵੀ ਕਈ ਪਰਿਵਾਰ ਦਸ ਦਸ ਬਾਰਾਂ ਬਾਰਾਂ ਲੱਖ ਦੇ ਥੱਲੇ ਆਏ ਹੋਏ ਦੇਖੇ ਨੇ। ਤਾਂ ਇਸ ਸਭ ਦੇ ਜਿਹੜਾ ਚੱਕਰਵਿਊ ਹੈ, ਇਹਦੇ ਵਿੱਚੋਂ ਫਿਰ ਬਾਹਰ ਨਿਕਲਣਾ ਔਖਾ ਹੋ ਜਾਂਦਾ। ਕਈ ਵਾਰ ਜਿਵੇਂ ਮੈਂ ਇੱਕ ਤੁਹਾਨੂੰ ਨਿੱਕੀ ਜਿਹੀ ਉਦਾਹਰਨ ਦੱਸ ਦਿੰਦੀ ਹਾਂ ਕਿ ਕਈ ਪਰਿਵਾਰ ਇਸ ਤਰ੍ਹਾਂ ਦੇ ਨੇ ਜਿੱਥੇ ਸੱਤ ਸੱਤ ਲੱਖ ਦੇ ਟਰੈਕਟਰ, ਨੌ ਨੌ ਲੱਖ ਦੇ ਟਰੈਕਟਰ ਜਿਹੜੇ ਨੇ ਉਹ ਖੜੇ ਨੇ ਤੇ ਉਹਨਾਂ ਦੀ ਐਡੀ ਕੋਈ ਜ਼ਰੂਰਤ ਨਹੀਂ ਹੈਗੀ, ਬੱਚੇ ਬਾਹਰ ਚਲੇ ਗਏ ਨੇ ਤੇ ਉਹ ਮਸ਼ੀਨਰੀ ਖੜੀ ਵੀ ਖਰਾਬ ਹੋ ਰਹੀ ਹੈ, ਕਿਉਂਕਿ ਟਰੈਕਟਰ ਜਿਹੜਾ ਹੈ ਨਾ, ਇਹਦਾ ਕੁਝ ਇਸ ਤਰ੍ਹਾਂ ਦਾ ਹਿਸਾਬ ਹੁੰਦਾ ਹੈ ਕਿ ਇਹਨੂੰ ਸਾਲਾਨਾ ਇੰਨਾ ਜਿਹੜਾ ਹੈ ਉਹਨੂੰ ਚਲਾਇਆ ਜਾਣਾ ਜ਼ਰੂਰੀ ਹੈ, ਠੀਕ ਹੈ। ਪਰ ਹੁਣ ਉਹਨਾਂ ਟਰੈਕਟਰ ਚੱਲਦਾ ਨਹੀਂ ਹੈਗਾ, ਜਿੰਨੀ ਕੁ ਵਾਹੀ ਜਿਹੜੇ ਜਿਵੇਂ ਬੱਚੇ ਬਾਹਰ ਚਲੇ ਗਏ, ਜਿੰਨੀ ਕੁ ਵਾਹੀ ਪਿੱਛੋਂ ਮਾਂ ਪਿਓ ਨੇ ਕਰਨੀ ਹੁੰਦੀ ਹੈ, ਉਹਨੂੰ ਤੁਸੀਂ ਠੇਕੇ ਤੇ ਲੈ ਕੇ ਵੀ ਟਰੈਕਟਰ ਤੋਂ ਕਰਾ ਸਕਦੇ ਹੋ। ਜਿਵੇਂ ਸੁਸਾਇਟੀਆਂ ਵਗੈਰਾ ਦੇ ਵਿੱਚ ਠੇਕੇ ਤੇ ਟਰੈਕਟਰ ਜਿਹੜੇ ਨੇ ਉਹ ਮਿਲ ਜਾਂਦੇ ਨੇ ਕਿਰਾਏ ਤੇ, ਤੁਸੀਂ ਉੱਥੋਂ ਵੀ ਆਪਣਾ ਕੰਮ ਕਰਵਾ ਸਕਦੇ ਹੋ, ਪਰ ਟਰੈਕਟਰ ਨਹੀਂ ਵੇਚਣਾ ਕਿਉਂਕਿ ਨੱਕ ਨਾ ਨੀਵੀਂ ਹੋ ਜੇ। ਹੁਣ ਜੇ ਬੱਚਾ ਬਾਹਰ ਜਾਂਦਾ, ਕਈ ਵਾਰ ਉਹਦੇ ਕਰਕੇ ਵੀ ਕਰਜ਼ਾ ਲੈਣਾ ਪੈ ਜਾਂਦਾ। ਖੈਰ, ਜਿਹੜਾ ਬਾਹਰ ਜਦੋਂ ਅਸੀਂ ਬੱਚੇ ਨੂੰ ਤੋਰਦੇ ਹਾਂ, ਉਹਦੇ ਲਈ ਕਰਜ਼ਾ ਲੈਣਾ ਲੈਂਦੇ ਹਾਂ, ਤਾਂ ਇਹ ਜਿਹੜਾ ਕਰਜ਼ਾ ਹੈ ਇਹ ਇੱਕ ਹੋ ਜਾਂਦਾ, ਪਲੱਸ ਪੁਆਇੰਟ ਕਿ ਚਲੋ ਬਾਹਰ ਜਾ ਕੇ ਬੱਚਾ ਜਿਹੜਾ ਹੈ ਉਹ ਕਮਾ ਕੇ ਕੁਛ ਨਾ ਕੁਛ ਜਿਹੜਾ ਹੈ ਮੋੜ ਕੇ ਹੀ ਲੈ ਕੇ ਆਉਂਦਾ। ਇਹ ਇਸ ਚੀਜ਼ ਨੂੰ ਅਸੀਂ ਪ੍ਰੋਗਰੈਸ ਵੱਲ ਚਲੋ ਮੰਨ ਸਕਦੇ ਹਾਂ। ਬਾਹਰ ਜਾਣਾ ਚਾਹੀਦਾ ਜਾਂ ਨਹੀਂ, ਇਹ ਚਲੋ ਇੱਕ ਵੱਖਰੀ ਗੱਲ ਹੈ ਤੇ ਫਿਰ ਕਿਸੇ ਦਿਨ ਗੱਲ ਕਰਾਂਗੇ। ਪਰ ਇਸ ਜਿਹੜਾ ਮਤਲਬ ਤੁਸੀਂ ਬੱਚੇ ਨੂੰ ਬਾਹਰ ਭੇਜਣ ਲਈ ਜੇ ਕਰਜ਼ ਲਿਆ ਤਾਂ ਇਹ ਉਸ ਤਰ੍ਹਾਂ ਦਾ ਕਰਜ਼ਾ ਨਹੀਂ ਹੈ। ਹੁਣ ਜੇ ਤੁਸੀਂ ਕਿਸੇ ਦੀ ਮਦਦ ਕੀਤੀ, ਕੋਈ ਲੈ ਕੇ ਮੁੱਕਰ ਗਿਆ, ਉਹ ਵੀ ਅਸੀਂ ਇੱਕ ਕਾਰਨ ਮੰਨ ਲੈਂਦੇ ਹਾਂ। ਹੁਣ ਗੱਲ ਇਹ ਹੈ ਕਿ ਇਸ ਚੱਕਰਵਿਊ ਦੇ ਵਿੱਚੋਂ ਤੁਸੀਂ ਬਾਹਰ ਕਿਵੇਂ ਨਿਕਲਣਾ ਹੈ। ਮੈਂ ਛੋਟੀਆਂ-ਛੋਟੀਆਂ ਗੱਲਾਂ ਤੁਹਾਨੂੰ ਦੱਸਦੀ ਹਾਂ। ਸਭ ਤੋਂ ਪਹਿਲੀ ਗੱਲ, ਸਾਡੀਆਂ ਨਾ ਜਿਹੜੀਆਂ ਭੈਣਾਂ ਨੇ, ਸਾਡੀਆਂ ਸੁਆਣੀਆਂ, ਉਹ ਬਹੁਤ ਮਦਦ ਕਰ ਸਕਦੀਆਂ ਨੇ। ਤੁਸੀਂ ਕੰਮਕਾਜੀ ਹੋ, ਨਹੀਂ ਵੀ ਕੰਮਕਾਜੀ ਤਾਂ ਵੀ ਤੁਸੀਂ ਬਹੁਤ ਮਦਦ ਕਰ ਸਕਦੇ ਹੋ। ਮਦਦ ਕਿਸ ਤਰ੍ਹਾਂ ਕਰਨੀ ਹੈ ਕਿ ਆਪਣੇ ਦੇਖੋ ਕਰਜ਼ਾ ਘਟਾਉਣ ਦੇ ਦੋ ਢੰਗ ਹੁੰਦੇ ਨੇ, ਜਾਂ ਤਾਂ ਆਪਣੀ ਆਮਦਨੀ ਵਧਾ ਲਓ ਤੇ ਜਾਂ ਫਿਰ ਖਰਚੇ ਘਟਾ ਲਓ, ਠੀਕ ਹੈ। ਜੇ ਤੁਸੀਂ ਬੇਲੋੜੀਆਂ ਚੀਜ਼ਾਂ ਖਰੀਦਦੇ ਹੋ ਨਾ ਜਿਹਦੀ ਤੁਹਾਨੂੰ ਜ਼ਰੂਰਤ ਨਹੀਂ, ਤਾਂ ਫਿਰ ਇੱਕ ਦਿਨ ਤੁਹਾਨੂੰ ਉਹ ਚੀਜ਼ ਵੇਚਣੀ ਪੈ ਜਾਂਦੀ ਹੈ ਜਿਹਦੀ ਤੁਹਾਨੂੰ ਬਹੁਤ ਜ਼ਰੂਰਤ ਹੁੰਦੀ ਹੈ, ਠੀਕ ਹੈ। ਤਾਂ ਹੁਣ ਤੁਸੀਂ ਕਰਨਾ ਕੀ ਹੈ ਕਿ ਆਪਣੇ ਖਰਚਿਆਂ ਨੂੰ ਸੀਮਤ ਕਰੋ। ਕਈ ਵਾਰ ਸਾਡੀ ਆਦਤ ਬਣੀ ਹੁੰਦੀ ਹੈ, ਕੁਝ ਸਮੇਂ ਲਈ ਕਰ ਲਓ, ਹਮੇਸ਼ਾ ਲਈ ਨਹੀਂ ਕਹਿ ਰਹੀ, ਜਿੰਨੇ ਕੁ ਸਮੇਂ ਦੇ ਵਿੱਚ ਇਹ ਸਾਰਾ ਕੁਝ ਤੁਹਾਡਾ ਸੈੱਟ ਨਹੀਂ ਹੁੰਦਾ। ਜਿਵੇਂ ਸਾਡੀ ਇੱਕ ਆਦਤ ਬਣੀ ਹੁੰਦੀ ਹੈ ਕਿ ਅਸੀਂ ਫਲਾਣੇ ਸਟੋਰ ਤੋਂ ਹੀ ਜਾਂ ਫਲਾਣੇ ਮਾਲ ਚੋਂ ਹੀ ਅਸੀਂ ਜਿਹੜਾ ਰਾਸ਼ਨ ਹੈ ਮਹੀਨੇ ਦਾ ਉਹ ਲੈ ਕੇ ਆਉਣਾ। ਸਾਨੂੰ ਵੀ ਪਤਾ ਕਿ ਮਾਲ ਦੇ ਵਿੱਚੋਂ ਹਰ ਇੱਕ ਚੀਜ਼ ਦਾ ਰੇਟ ਜਿਹੜਾ ਏ ਉਹ ਮਹਿੰਗਾ ਹੁੰਦਾ। ਤੇ ਜਿਵੇਂ ਅਸੀਂ ਲਿਸਟ ਬਣਾਉਂਦੇ ਆ ਰਾਸ਼ਨ ਦੀ ਕਿ ਸਾਨੂੰ ਇਹ ਚਾਹੀਦਾ, ਇਹ ਚਾਹੀਦਾ, ਠੀਕ ਹੈ। ਕੁਝ ਸਮੇਂ ਲਈ ਐਵੇਂ ਕਰ ਲਓ ਕਿ ਜਿਹੜੀ ਚੀਜ਼ ਦੀ ਜ਼ਰੂਰਤ ਹੈ ਉਹੀ ਚੀਜ਼ ਜਿਹੜੀ ਹੈ ਉਹ ਨੇੜਲੀ ਦੁਕਾਨ ਤੋਂ ਮੰਗਾ ਲਈ। ਤੇ ਉਦੋਂ ਹੁਣ ਤੁਸੀਂ ਕਹੋਗੇ ਕਿ ਇਦਾਂ ਕਰਕੇ ਕਿੰਨਾ ਕੁ ਬਚ ਜੂਗਾ। ਜੇ ਤੁਸੀਂ ਹਜ਼ਾਰ ਦੋ ਹਜ਼ਾਰ ਵੀ, ਹਜ਼ਾਰ ਪੰਦਰਾਂ ਸੌ ਵੀ ਬਚਾ ਲੈਂਦੇ ਹੋ ਮਹੀਨੇ ਬਾਅਦ ਰਾਸ਼ਨ ਪਿੱਛੇ, ਉਹਦੇ ਨਾਲ ਉਹ ਹਜ਼ਾਰ ਪੰਦਰਾਂ ਸੌ ਤੁਹਾਡਾ ਕਿਤੇ ਹੋਰ ਕੰਮ ਲੱਗੂਗਾ, ਠੀਕ ਹੈ। ਤੇ ਦੂਜੀ ਗੱਲ ਕਿ ਜਿਹੜਾ ਅਸੀਂ ਫਾਲਤੂ ਖਰਚਾ ਕਰਦੇ ਹਾਂ, ਕੋਈ ਵਿਆਹ ਆ ਗਿਆ, ਠੀਕ ਹੈ, ਕੱਪੜਿਆਂ ਦੇ ਉੱਤੇ, ਖਾਸ ਕਰਕੇ ਬੀਬੀਆਂ ਦੇ ਵਿੱਚ ਇਹ ਬਹੁਤ ਆਦਤ ਹੈ ਕਿ ਅਸੀਂ ਕੱਪੜਿਆਂ ਦੇ ਉੱਤੇ ਬਹੁਤ ਖਰਚਾ ਕਰ ਦਿੰਦੇ ਹਾਂ। ਕਿਸੇ ਨੇ ਵਿਆਹ ਦੇ ਵਿੱਚ ਨਾ ਕੋਈ ਕਿਸੇ ਨੂੰ ਨਹੀਂ ਦੇਖਦਾ ਹੈਗਾ, ਤੁਹਾਡੇ ਕੋਲ, ਸਾਡੇ ਸਾਰਿਆਂ ਕੋਲ ਹੀ ਐਵੇਂ ਦੇ ਕੱਪੜੇ ਹੁੰਦੇ ਆ ਜਿਨ੍ਹਾਂ ਨੂੰ ਦੁਬਾਰੇ ਪਾ ਕੇ ਗੁਜ਼ਾਰਾ ਅਸੀਂ ਕਰ ਸਕਦੇ ਹੁੰਦੇ ਹਾਂ। ਵਿਆਹਾਂ ਦੇ ਉੱਤੇ ਫਾਲਤੂ ਖਰਚ ਨਾ ਕਰੋ। ਤੇ ਤੀਜੀ ਗੱਲ ਜਿਹੜੀ ਅਸੀਂ ਕਰਦੇ ਆ ਨਾ ਕਿ ਕੋਈ ਰਿਸ਼ਤੇਦਾਰ ਆ ਗਿਆ, ਰਿਸ਼ਤੇਦਾਰ ਨੂੰ ਨੱਕ ਰੱਖਣ ਲਈ ਉਹ ਪੰਜ ਸੌ ਰੁਪਏ ਦਾ ਨੋਟ ਉਹਨੂੰ ਫੜਾਈ ਜਾਣਗੇ, ਨਹੀਂ ਭੈਣ ਜੀ ਲੈਣਾ ਨਹੀਂ, ਉਹ ਪੰਜ ਸੌ ਉੱਧਰ, ਨਹੀਂ ਨਹੀਂ ਲੈਣਾ ਨਹੀਂ, ਤੇ ਚਾਹ ਦੋਵੇਂ ਰਹੇ ਹੁੰਦੇ ਨੇ ਕਿ ਲਿਆ ਮੈਨੂੰ ਫੜਾ ਦਿਓ ਤੇ ਫਟਾਫਟ ਇਹ ਕੰਮ ਖਤਮ ਹੋਵੇ, ਠੀਕ ਹੈ। ਤਾਂ ਇਹ ਜਿਹੜਾ ਹੈਗਾ ਇਹ ਸਿਸਟਮ, ਇਹਨੂੰ ਬੰਦ ਕਰ ਦਿਓ। ਦੇਖੋ ਘਰ ਤੁਹਾਡਾ, ਇਹਨੂੰ ਸਾਂਭ ਕੇ ਵੀ ਤੁਸੀਂ ਰੱਖਣਾ, ਇਹਨੂੰ ਵਸਾਉਣਾ ਜਾਂ ਕਿੰਜ ਤੁਸੀਂ ਕਰਨਾ, ਸਭ ਤੁਹਾਡੇ ਹੱਥ ਦੇ ਵਿੱਚ ਹੈ। ਮੈਂ ਫਿਰ ਗੱਲ ਕਰਦੀ ਹਾਂ ਕਿ ਕਹਿੰਦੇ ਕਿ ਰਿਸ਼ਤੇਦਾਰ ਤੇ ਪਹਾੜ ਦੂਰੋਂ ਹੀ ਸੋਹਣੇ ਲੱਗਦੇ ਨੇ, ਠੀਕ ਹੈ। ਜੇ ਤੁਹਾਡਾ ਮਤਲਬ ਪਾਸਾ ਠੀਕ ਹੈ ਨਾ, ਤੁਸੀਂ ਆਰਥਿਕ ਤੌਰ ਤੇ ਠੀਕ ਹੋ, ਤੁਹਾਡੇ ਨਾਲ ਉਦੋਂ ਤੱਕ ਹੀ ਇਹਨਾਂ ਦੀ ਆਉਣੀ ਜਾਣੀ ਲੈਣੀ ਦੇਣੀ ਜਿਹੜੀ ਤੁਹਾਡੇ ਨਾਲ ਵਧੀਆ ਰਹੂਗੀ। ਸੋ ਆਪਣੇ ਪਰਿਵਾਰ ਦੇ ਉੱਤੇ ਧਿਆਨ ਦਿਓ, ਇਹਨਾਂ ਪਹਿਲਾਂ ਤਾਂ ਖਰਚਿਆਂ ਨੂੰ ਕੰਟਰੋਲ ਕਰੋ। ਹੁਣ ਉਹਨਾਂ ਸਾਰੇ ਕੰਮਾਂ ਦੇ ਉੱਤੇ ਆਉਂਦੇ ਆ ਜਿਹੜੇ ਕੰਮ ਤੁਹਾਨੂੰ ਮਤਲਬ ਚੰਗੀ ਖਾਸੀ ਆਮਦਨੀ ਦੇ ਸਕਦੇ ਨੇ। ਜੇ ਤੁਸੀਂ ਖੇਤੀਬਾੜੀ ਪਹਿਲਾਂ ਤੋਂ ਕਰ ਰਹੇ ਹੋ, ਮਤਲਬ ਨਵਾਂ ਪੰਗਾ ਇਹਦੇ 'ਚ ਨਾ ਲਿਓ, ਥੋੜੀ ਬਹੁਤੀ ਵੀ ਜ਼ਮੀਨ ਹੈਗੀ ਹੈ ਖੇਤੀਬਾੜੀ ਕਰ ਰਹੇ ਹੋ ਤਾਂ ਪਸ਼ੂ ਪਾਲਣ ਤੇ ਡੇਅਰੀ ਫਾਰਮਿੰਗ ਜਿਹੜੀ ਹੈ ਇਹਨੂੰ ਕਰ ਲਓ। ਜੇ ਦੋ ਮੱਝਾਂ ਰੱਖੀਆਂ ਹੋਈਆਂ ਨੇ ਤੇ ਦੋ ਨਾਲ ਹੋਰ ਰੱਖ ਲਓ। ਇਹਦੇ 'ਚ ਜਿਹੜਾ ਹੈਗਾ ਨਾ, ਜਿਵੇਂ ਹੁਣ ਗਰਮੀਆਂ ਦੇ ਵਿੱਚ ਦੁੱਧ ਜਿਹੜਾ ਉਹ ਬਥੇਰਾ ਮਹਿੰਗਾ ਏ, ਤੇ ਜੇ ਤੁਸੀਂ ਇਹਨੂੰ ਸਹੀ ਢੰਗ ਦੇ ਨਾਲ ਕਰਦੇ ਹੋ ਤਾਂ ਇਸ ਚੀਜ਼ ਦੇ ਵਿੱਚ ਵੀ ਚੰਗੀ ਖਾਸੀ ਆਮਦਨੀ ਹੈਗੀ ਹੈ। ਜ਼ਰੂਰੀ ਨਹੀਂ ਹੈਗਾ ਕਿ ਤੁਸੀਂ ਦੁੱਧ ਹੀ ਵੇਚਣਾ ਹੈ, ਠੀਕ ਹੈ, ਤੁਸੀਂ ਫਲੇਵਰਡ ਦਹੀਂ ਜਾਂ ਲੱਸੀ ਬਣਾ ਕੇ ਵੀ ਵੇਚ ਸਕਦੇ ਹੋ। ਕਹਿੰਦੇ ਨਾ ਕਿ ਜਿਹਨੂੰ ਵੇਚਣਾ ਆਉਂਦਾ ਉਹ ਤਾਂ ਪਾਣੀ ਵੀ ਬੋਤਲਾਂ 'ਚ ਪਾ ਕੇ ਵੇਚ ਗਏ। ਤੇ ਇਹਦੇ ਬਾਰੇ ਮੈਂ ਫਿਰ ਕਹਿੰਦੀ ਹਾਂ ਕਿ ਇਹਦੇ ਬਾਰੇ ਸਾਰੀਆਂ ਟ੍ਰੇਨਿੰਗਸ, ਤੁਸੀਂ ਦੁੱਧ ਤੋਂ ਕਿਸ ਤਰ੍ਹਾਂ ਜਿਹੜਾ ਹੈਗਾ ਉਹ ਵੱਖ-ਵੱਖ ਫਲੇਵਰ ਦੀ ਲੱਸੀ, ਦਹੀਂ ਤਿਆਰ ਕਰ ਸਕਦੇ ਹੋ, ਇਹਦੇ ਬਾਰੇ ਸਾਰੀਆਂ ਟ੍ਰੇਨਿੰਗਸ ਜਿਹੜੀਆਂ ਨੇ ਉਹ ਕ੍ਰਿਸ਼ੀ ਵਿਗਿਆਨ ਕੇਂਦਰ ਦਿੰਦਾ ਏ, ਠੀਕ ਹੈ। ਤਾਂ ਉਹਨੂੰ ਤੁਸੀਂ ਪੈਕੇਟਸ ਦੇ ਵਿੱਚ ਪਾ ਕੇ ਤੁਸੀਂ ਇਹ ਸਾਰੀਆਂ ਚੀਜ਼ਾਂ ਆਪਣੀਆਂ ਇਸ ਢੰਗ ਨਾਲ ਸੇਲ ਕਰਦੇ ਹੋ, ਕਰ ਸਕਦੇ ਹੋ। ਮੈਂ ਜਿਸ ਕਾਲਜ ਦੇ ਵਿੱਚ ਪੜ੍ਹਾਉਂਦੀ ਨਾ, ਉੱਥੇ ਇੱਕ ਬਾਬਾ ਜੀ ਕਾਲਜ ਦੇ ਬਾਹਰ ਖੜਦੇ ਹੁੰਦੇ ਸੀ, ਕਾਲਜ ਦੇ ਗੇਟ ਤੇ, ਗਰਮੀਆਂ ਦੇ ਵਿੱਚ ਖਾਸ ਕਰਕੇ। ਤੇ ਉਹ ਕੋਈ ਪਚਵੰਜਾ ਤੋਂ ਸੱਠ ਸਾਲਾਂ ਦੇ ਸੀਗੇ ਅੰਕਲ ਜੀ ਜਿਹੜੇ ਉੱਥੇ ਖੜਦੇ ਸੀਗੇ, ਤੇ ਉਹਨਾਂ ਨੇ ਬੈਨ ਲਈ ਹੋਈ ਸੀ ਇੱਕ। ਬੈਨ ਦੀ ਉਹਨਾਂ ਨੇ ਡਿੱਗੀ ਖੋਲੀ ਹੁੰਦੀ ਸੀ, ਉਹਦੇ 'ਚ ਨਾ ਜਿਹੜੇ ਵੱਡੇ ਰੈਬਰ ਹੁੰਦੇ ਆ ਵੀਹ ਵੀਹ ਲੀਟਰ ਵਾਲੇ, ਦੋ ਰੈਬਰ ਭਰ ਕੇ ਰੱਖੇ ਹੁੰਦੇ ਸੀ ਉਹਨਾਂ ਨੇ। ਇੱਕ ਰੈਬਰ ਦੇ ਵਿੱਚ ਉਹ ਰੱਖਦੇ ਸੀਗੇ ਮਿੱਠੀ ਲੱਸੀ ਤੇ ਇੱਕ ਦੇ ਵਿੱਚ ਨਮਕੀਨ ਲੱਸੀ। ਹੁਣ ਤੁਸੀਂ ਬਾਹਰ ਜਾਓਗੇ, ਕਿਉਂਕਿ ਸਟੂਡੈਂਟ ਆਉਂਦੇ ਜਾਂਦੇ ਰਹਿੰਦੇ ਨੇ ਕਾਲਜ ਦੇ ਵਿੱਚ, ਕਈ ਵਾਰ ਅਧਿਆਪਕ ਵੀ ਆਉਂਦੇ ਜਾਂਦੇ ਸੀ ਉਹਨਾਂ ਕੋਲ, ਤਾਂ ਉਹਨਾਂ ਨੇ ਤੁਹਾਨੂੰ ਪੁੱਛਣਾ ਹੈ ਕਿ ਤੁਸੀਂ ਕਿਹੜੀ ਲੱਸੀ ਲੈਣੀ ਹੈ, ਮਿੱਠੀ ਕਿ ਨਮਕੀਨ। ਤੁਸੀਂ ਸਿਰਫ ਦੱਸਣਾ ਹੈ ਤੇ ਤੁਸੀਂ ਉਹਨਾਂ ਨੂੰ ਜਿਹੜਾ ਦਸ ਰੁਪਏ ਉਸ ਵੇਲੇ ਉਹਨਾਂ ਦਾ ਰੇਟ ਸੀਗਾ, ਅੱਜ ਕੱਲ੍ਹ ਉਹਨਾਂ ਨੇ ਜਿਹੜਾ ਉਹੀ ਗਲਾਸ ਹੈ ਉਹ ਪੰਦਰਾਂ ਰੁਪਏ ਦਾ ਵੀ ਕਰਤਾ। ਤਾਂ ਹੁਣ ਕੀ ਕਰਦੇ ਸੀ ਉਹ, ਤੁਸੀਂ ਸਿਰਫ ਦੱਸਣਾ ਹੈ ਕਿ ਮੈਂ ਮਿੱਠੀ ਲੱਸੀ ਲੈਣੀ ਹੈ, ਨਮਕੀਨ ਲੱਸੀ, ਤੁਸੀਂ ਉਹਨਾਂ ਨੂੰ ਪੈਸੇ ਫੜਾਉਣੇ ਨੇ, ਕੋਲ ਹੀ ਉਹਨਾਂ ਨੇ ਡਿਸਪੋਜ਼ਲ ਗਲਾਸ ਰੱਖੇ ਹੋਏ ਨੇ, ਤੁਸੀਂ ਜਿਹੜੀ ਵੀ ਲੱਸੀ ਲੈਣੀ ਆ ਉਸੇ ਰੈਬਰ ਚੋਂ ਇੱਕ ਗਲਾਸ ਭਰ ਕੇ ਤੁਸੀਂ ਆਪੇ ਪੀ ਲੈਣਾ। ਨਾਲ ਹੀ ਇੱਕ ਟੋਕਰੀ ਲਾਈ ਹੋਈ ਹੈ ਡਸਟਬਿਨ ਦੇ ਲਈ, ਤੁਸੀਂ ਉੱਥੇ ਉਹ ਖਾਲੀ ਗਲਾਸ ਜਿਹੜਾ ਹੈ ਸੁੱਟ ਦੇਣਾ। ਉਹ ਬਾਪੂ ਜੀ ਕੁਰਸੀ ਦੇ ਉੱਤੇ ਬੈਠਦੇ ਸੀ ਆਰਾਮ ਦੇ ਨਾਲ ਤੇ ਬਾਕੀ ਸਾਰਾ ਕੰਮ ਉਹਨਾਂ ਦਾ ਜਿਹੜਾ ਹੈ ਉਹ ਆਪਣੇ ਆਪ ਹੋ ਰਿਹਾ ਸੀ। ਗੱਲ ਇਹ ਹੈ ਵੀ ਸਾਨੂੰ ਉਸ ਸ਼ਰਮ ਨੂੰ, ਉਸ ਝਿਜਕ ਨੂੰ ਤੋੜਨਾ ਪੈਣਾ, ਘਰ ਤੋਂ ਬਾਹਰ ਸਾਨੂੰ ਆਪ ਨਿਕਲਣਾ ਪੈਣਾ। ਮੈਂ ਇੱਕ ਇਸ ਤਰ੍ਹਾਂ ਦੇ ਵੀ ਬਜ਼ੁਰਗ ਅੰਕਲ ਜੀ ਨੂੰ ਮਿਲੀ ਜਿਹੜੇ ਅਰਬਨ ਅਸਟੇਟ ਪਟਿਆਲਾ ਦੇ ਵਿੱਚ ਫੇਸ ਟੂ ਦੇ ਲਾਗੇ ਨਾ ਉਹ ਸਾਗ ਵੇਚਦੇ ਨੇ ਸਾਰਾ ਸਿਆਲ, ਸਾਗ ਤੇ ਮੱਕੀ ਦੀ ਰੋਟੀ। ਉਹ ਵੀ ਇੱਕ ਫੂਡ ਵੈਨ ਉਹਨਾਂ ਨੇ ਤਿਆਰ ਕਰਵਾਈ ਹੋਈ ਹੈ ਤੇ ਘਰ ਤੋਂ ਉਹ ਸਾਗ ਬਣਾ ਕੇ ਲੈ ਆਉਂਦੇ ਨੇ ਤੇ ਸਾਗ ਦੇ ਦੋ ਆਂਟੀ ਜੀ ਉਹਨਾਂ ਦੇ ਨਾਲ ਆਉਂਦੀਆਂ ਨੇ, ਕਿਉਂਕਿ ਹੁਣ ਜਿਵੇਂ ਜਿਹੜੀਆਂ ਫੈਮਲੀਜ਼ ਜਿਹੜੇ ਜਿਹੜੇ ਸਾਡੇ ਵਰਗੇ ਵਰਕਿੰਗ ਨੇ, ਜਿਨ੍ਹਾਂ ਕੋਲ ਸਮਾਂ ਨਹੀਂ ਹੁੰਦਾ, ਤਾਂ ਉਹ ਪੁੱਛ ਲੈਂਦੇ ਆ ਤੁਹਾਨੂੰ ਚਾਲੀ ਰੁਪਏ ਤੋਂ ਲੈ ਕੇ ਸੌ ਰੁਪਏ ਤੱਕ ਤੁਸੀਂ ਅੱਛੀ ਖਾਸੀ ਕੁਆਂਟੀਟੀ ਦੇ ਵਿੱਚ ਸਾਗ ਜਿਹੜਾ ਬਣਿਆ ਬਣਾਇਆ ਉਹਨਾਂ ਤੋਂ ਲੈ ਲੈ ਸਕਦੇ ਹੋ। ਤੇ ਕਈ ਵਾਰ ਤਾਂ ਉਹ ਜਿਹੜਾ ਨਾਲ ਮੱਕੀ ਦੀ ਰੋਟੀ ਵੀ ਜਿਹੜੀਆਂ ਆਂਟੀ ਜੀ ਨਾਲ ਉਹਨਾਂ ਨੇ ਰੱਖ ਲਈਆਂ ਸੀ, ਹੁਣ ਉਹ ਮਤਲਬ ਉਹਨਾਂ ਦੇ ਇੱਕੋ ਹੀ ਪਰਿਵਾਰ ਦੇ ਮੈਂਬਰ ਸੀ, ਉਹ ਆਉਂਦੇ ਸੀਗੇ ਤੇ ਉਹ ਪੁੱਛਦੇ ਕਿ ਤੁਹਾਨੂੰ ਕਿੰਨੀਆਂ ਰੋਟੀਆਂ ਚਾਹੀਦੀਆਂ, ਤੇ ਆਂਟੀ ਜੀ ਹੋਰੀ ਨਾਲ ਦੀ ਨਾਲ ਜਿਹੜੇ ਰੋਟੀ ਵੀ ਬਣਾ ਕੇ ਮੱਕੀ ਦੀ ਉਹ ਦੇ ਦਿੰਦੇ ਨੇ। ਤਾਂ ਇੱਕ ਵਾਰ ਮੈਨੂੰ ਉਹਨਾਂ ਨੇ ਦੱਸਿਆ ਸੀ, ਉਹ ਕਹਿੰਦੇ ਸੀ ਕਿ ਅਸੀਂ ਇੱਕ ਦਿਨ ਦੇ ਵਿੱਚ ਸੱਤਰ ਹਜ਼ਾਰ ਰੁਪਏ ਦਾ ਸਾਗ ਵੇਚਿਆ।
ਅਰਬਨ ਐਸਟੇਟ ਦੇ ਵਿੱਚ ਹੀ, ਤੇ ਸਿਰਫ ਅੱਧਾ ਹੀ ਕਿੱਲੇ ਦੇ ਵਿੱਚ ਉਹ ਸਾਗ ਦੀ ਖੇਤੀ ਕਰਦੇ ਨੇ। ਮਤਲਬ ਸਾਨੂੰ ਥੋੜਾ ਜਿਹਾ ਉਸ ਸਿਸਟਮ ਨੂੰ ਬਦਲਣਾ ਪੈਣਾ ਕਿ ਅਸੀਂ ਕਿਸ ਤਰ੍ਹਾਂ, ਮਤਲਬ ਜਿਹੜੀ ਇੱਕ ਤਾਂ ਨਾ ਕਿ ਲੋਕ ਕੀ ਕਹਿਣਗੇ, ਸਭ ਤੋਂ ਵੱਡਾ ਰੋਗ ਕੀ ਕਹਿਣਗੇ ਲੋਕ, ਇਹ ਤੋਂ ਖਹਿੜਾ ਛਡਾਓ। ਕਿਸੇ ਨੇ ਕੁਝ ਨਹੀਂ ਕਹਿਣਾ। ਲੋਕਾਂ ਨੂੰ ਤੁਹਾਡੇ ਕੋਲ ਸਿਰਫ ਪੈਸਾ ਚਾਹੀਦਾ ਤੁਹਾਡੇ ਨਾਲ ਵਰਤਣ ਲਈ, ਉਹ ਪੈਸਾ ਕਿਵੇਂ ਆ ਰਿਹਾ ਕਿਸੇ ਨੂੰ ਕੁਝ ਨਹੀਂ ਲੈਣਾ। ਤੇ ਮਿਹਨਤ ਦੇ ਕੰਮ ਦੀ ਕਦੇ ਕੋਈ ਸੰਗ ਨਹੀਂ ਹੁੰਦੀ। ਆਪਣੀ ਮਿਹਨਤ ਕਰੋ, ਆਪਣੀ ਆਮਦਨੀ ਦੇ ਉੱਤੇ ਧਿਆਨ ਦਿਓ। ਤੇ ਇਸ ਤੋਂ ਬਿਨਾਂ ਫੂਡ ਦਾ ਜਿਹੜਾ ਕੰਮ ਹੈਗਾ ਨਾ, ਇਹ ਕੰਮ ਕਦੇ ਲਾਸ ਦੇ ਵਿੱਚ ਨਹੀਂ ਜਾਂਦਾ। ਤੁਸੀਂ ਸਿਰਫ ਏਰੀਆ ਦੇਖਣਾ ਹੁੰਦਾ। ਤੁਸੀਂ ਦੇਖੋ ਕਿ ਤੁਹਾਡੇ ਆਲੇ ਦੁਆਲੇ ਜਿੱਥੇ ਵੀ ਸਕੂਲ ਜਾਂ ਕਾਲਜ ਖਾਸ ਕਰਕੇ, ਜਾਂ ਜਿੱਥੇ ਕੋਈ ਵੱਡੇ ਦਫ਼ਤਰ ਜਿਹੜੇ ਹੈਗੇ ਨੇ, ਉੱਥੇ ਤੁਸੀਂ ਉਹਨਾਂ ਦੇ ਆਲੇ ਦੁਆਲੇ ਫੂਡ ਵੈਨ ਦਾ ਕੰਮ ਜਿਹੜਾ ਹੈਗਾ ਉਹ ਸ਼ੁਰੂ ਕਰ ਸਕਦੇ ਹੋ। ਪਹਿਲਾਂ ਹਲਕੀਆਂ ਚੀਜ਼ਾਂ ਤੋਂ ਸ਼ੁਰੂ ਕਰ ਲਓ, ਮੰਨ ਲਓ ਤੁਸੀਂ ਕੜੀ ਚੌਲ ਹੀ ਲੈ ਗਏ ਜਾਂ ਰਾਜਮਾਂਹ ਚੌਲ ਹੀ ਲੈ ਗਏ, ਉਸ ਤੋਂ ਬਾਅਦ ਹੌਲੀ ਹੌਲੀ ਤੁਸੀਂ ਇਸ ਕੰਮ ਨੂੰ ਵਧਾ ਲਓ। ਦੇਖੋ, ਕਰਜ਼ਦਾਰ ਅਸੀਂ ਹੋਏ ਆ ਨਾ ਜਾਂ ਬੇਰੁਜ਼ਗਾਰ ਅਸੀਂ ਆ, ਤਾਂ ਇਸ ਚੱਕਰਵਿਊ ਨੂੰ ਸਾਨੂੰ ਆਪ ਤੋੜਨਾ ਪੈਣਾ, ਕਿਸੇ ਹੋਰ ਨੇ ਸਾਡੀ ਮਦਦ ਇਹਦੇ ਵਿੱਚ ਨਹੀਂ ਕਰਨੀ। ਹੁਣ ਜੇ ਤੁਸੀਂ ਪਹਿਲਾਂ ਤੋਂ ਹੀ ਥੋੜੀ ਬਹੁਤੀ ਖੇਤੀਬਾੜੀ ਦਾ ਕੰਮ ਕਰ ਰਹੇ ਹੋ, ਇੰਨਾ ਕੁ ਤੁਹਾਡੇ ਕੋਲ ਹੈਗਾ, ਤਾਂ ਤੁਸੀਂ ਗੋਟ ਫਾਰਮਿੰਗ ਦਾ ਕੰਮ ਜਿਹੜਾ ਹੈਗਾ, ਬੱਕਰੀ ਪਾਲਣ ਦਾ, ਇਹ ਸ਼ੁਰੂ ਕਰ ਸਕਦੇ ਹੋ। ਇੱਕ ਸਕੀਮ ਜਿਹੜੀ ਹੈਗੀ ਹੈ ਸਰਕਾਰ ਦੀ ਹੈਗੀ ਹੈ ਇਸ ਸਭ ਦੇ ਲਈ, ਉਹ ਸਕੀਮ ਦੇ ਵਿੱਚ ਤੁਹਾਨੂੰ ਇੱਕ ਕਰੋੜ ਰੁਪਏ ਤੱਕ ਦਾ ਕਰਜ਼ਾ ਜਿਹੜਾ ਏ ਉਹ ਸਰਕਾਰ ਦਿੰਦੀ ਹੈ। ਖੇਤੀਬਾੜੀ ਨਾਲ ਜੁੜੇ ਸਹਾਇਕ ਧੰਦਿਆਂ ਨੂੰ ਉਤਸ਼ਾਹਿਤ ਕਰਨ ਦੇ ਲਈ ਸਰਕਾਰ ਦੀ ਇਹ ਸਕੀਮ ਹੈ। ਨੈਸ਼ਨਲ ਲਾਈਵਸਟਾਕ ਮਿਸ਼ਨ ਦੀ ਇਹ ਜਿਹੜਾ ਪ੍ਰੋਜੈਕਟ ਹੈਗਾ, ਜਿਹਦੇ ਤਹਿਤ ਇੱਕ ਕਰੋੜ ਰੁਪਏ ਦਾ ਕਰਜ਼ਾ ਤੁਹਾਨੂੰ ਮਿਲਦਾ ਹੈ ਤੇ ਪੰਜਾਹ ਪਰਸੈਂਟ ਇਹਦੇ ਉੱਤੇ ਤੁਹਾਨੂੰ ਸਬਸਿਡੀ ਵੀ ਮਿਲਦੀ ਹੈ। ਸੋ ਇਹ ਕਰਜ਼ ਤੁਸੀਂ ਕਿਵੇਂ ਲੈਣਾ ਇਹ, ਕਿਉਂਕਿ ਇਹਦਾ ਕਾਫੀ ਲੰਮਾ ਚੌੜਾ ਪ੍ਰੋਸੈਸ ਹੁੰਦਾ ਹੈ, ਇਹਦੇ ਲਈ ਤੁਸੀਂ ਕਿਸੇ ਸੀਏ ਦੇ ਨਾਲ ਮਿਲ ਕੇ ਉਹਨਾਂ ਤੋਂ ਆਪਣੀ ਫਾਈਲ ਤਿਆਰ ਕਰਵਾ ਸਕਦੇ ਹੋ। ਤੇ ਇਹ ਸਾਰਾ ਜਿਵੇਂ ਤੁਸੀਂ ਬੱਕਰੀ ਪਾਲਣ ਜਾਂ ਜਿਵੇਂ ਸੂਰ ਪਾਲਣ ਦਾ ਕੰਮ ਜਿਹੜੇ ਨੇ ਕਈ ਲੋਕੀ ਕਰਦੇ ਨੇ, ਜਾਂ ਜਿੰਨੇ ਵੀ ਪੋਲਟਰੀ ਨਾਲ ਜੁੜੇ ਹੋਏ ਜਿਹੜੇ ਕੰਮ ਨੇ, ਠੀਕ ਹੈ, ਇਹਨਾਂ ਸਾਰਿਆਂ ਨੂੰ ਪ੍ਰਮੋਟ ਕਰਨ ਦੇ ਲਈ ਇਹ ਜਿਹੜੀ ਸਕੀਮ ਹੈਗੀ ਹੈ ਨੈਸ਼ਨਲ ਲਾਈਵਸਟਾਕ ਮਿਸ਼ਨ ਦੇ ਤਹਿਤ ਸਰਕਾਰ ਵੱਲੋਂ ਇਹ ਮੌਜੂਦ ਹੈ। ਤੁਸੀਂ ਅਜਿਹੀਆਂ ਚੀਜ਼ਾਂ ਦੀ ਮਦਦ ਲੈ ਸਕਦੇ ਹੋ। ਪਰ ਮੈਂ ਫਿਰ ਕਹਿੰਦੀ ਹਾਂ ਕਿ ਜੇ ਤੁਹਾਡੇ ਕੋਲ ਜਿਵੇਂ ਇੱਕ ਦੋ ਕਿੱਲਾ ਜ਼ਮੀਨ ਹੈਗੀ ਹੈ, ਤੁਸੀਂ ਤੁਹਾਡੇ ਪਹਿਲਾਂ ਤੋਂ ਜੇ ਥੋੜਾ ਬਹੁਤਾ ਪਸ਼ੂ ਪਾਲਣ ਦਾ ਕੰਮ ਤੁਸੀਂ ਕਰ ਰਹੇ ਹੋ, ਤਾਂ ਤੁਸੀਂ ਨਾਲ ਐਡੀ ਵੱਡੀ ਛਾਲ ਜਿਹੜੀ ਆ ਉਹ ਮਾਰਨੀ ਹੈ। ਬਿਲਕੁਲ ਨਵੇਂ ਜਣੇ ਇਸ ਕੰਮ ਦੇ ਵਿੱਚ ਤੁਸੀਂ ਪੰਗਾ ਨਾ ਲਿਓ, ਕਿਉਂਕਿ ਜਿਹੜੇ ਕੰਮ ਦਾ ਹਿਸਾਬ ਕਿਤਾਬ ਨਾ ਹੋਵੇ ਉਹਦੇ 'ਚ ਤੁਸੀਂ ਸਾਨੂੰ ਬਹੁਤਾ ਜਿਹੜਾ ਹੱਥ ਪੈਰ ਹੈ ਉਹ ਨਹੀਂ ਮਾਰਨੇ ਚਾਹੀਦੇ, ਠੀਕ ਹੈ। ਤਾਂ ਇਹ ਸਕੀਮ ਹੈਗੀ ਹੈ, ਇਹਦੇ ਬਾਰੇ ਕਿਸੇ ਵੀ ਚਾਰਟਰਡ ਅਕਾਊਂਟੈਂਟ ਦੇ ਨਾਲ ਮਿਲ ਕੇ ਤੁਸੀਂ ਆਪਣੀ ਫਾਈਲ ਜਿਹੜੀ ਹੈ ਉਹ ਤਿਆਰ ਕਰਵਾ ਸਕਦੇ ਹੋ। ਤੇ ਅਗਲੀ ਜਿਹੜੀ ਗੱਲ ਹੈ ਉਹ ਇਹ ਕਿ ਮੰਨ ਲਓ ਤੁਸੀਂ ਕਰਜ਼ਦਾਰ ਹੋ, ਖਰਚਾ ਕੰਟਰੋਲ ਨਹੀਂ ਹੋ ਰਿਹਾ, ਤਾਂ ਕੁਝ ਸਮੇਂ ਦੇ ਲਈ ਤੁਸੀਂ ਸਕੂਲ ਬਦਲ ਦਿਓ ਬੱਚੇ ਦਾ। ਕੁਝ ਸਮੇਂ ਲਈ ਕਹਿ ਰਹੀ ਹਾਂ, ਜੇ ਤੁਹਾਨੂੰ ਲੱਗਦਾ ਹੈ ਕਿ ਹਲੇ ਜਿਹੜਾ ਖਰਚਾ ਹੈ ਕਾਬੂ ਦੇ ਵਿੱਚ ਨਹੀਂ ਆ ਰਿਹਾ, ਹੋਰ ਕਰਜ਼ਦਾਰ ਹੋ ਰਹੇ ਆ, ਸਕੂਲ ਬਦਲ ਲਓ। ਲੰਮੇ ਸਮੇਂ ਲਈ ਨਾ ਬਦਲਿਓ, ਥੋੜੇ ਸਮੇਂ ਲਈ ਬਦਲ ਕੇ ਦੇਖ ਲਓ। ਅੱਜ ਕੱਲ ਜਿਹੜਾ ਹੈ ਨਾ ਉਹ ਸਰਕਾਰੀ ਸਕੂਲਾਂ ਦੇ ਵਿੱਚ ਵੀ ਬਹੁਤ ਵਧੀਆ ਪੜ੍ਹਾਈ ਹੈ, ਸੱਚਮੁੱਚ ਬਹੁਤ ਚੰਗਾ ਜਿਹੜਾ ਸਟਾਫ ਹੈ, ਪੜ੍ਹਾ ਲਿਖਿਆ ਐਜੂਕੇਟਿਡ ਸਟਾਫ ਜਿਹੜਾ ਬਹੁਤ ਵਧੀਆ ਤੇ ਚੰਗਾ ਜਿਹੜਾ ਇਨਵਾਇਰਮੈਂਟ ਹੈਗਾ ਉਹ ਸਰਕਾਰੀ ਸਕੂਲਾਂ ਦੇ ਵਿੱਚ ਵੀ ਹੈਗਾ। ਜਾਂ ਫਿਰ ਜਦੋਂ ਅਸੀਂ ਕਹਿੰਦੇ ਹੋ ਕਿ ਤੁਸੀਂ ਸਰਕਾਰੀ ਸਕੂਲ ਦੇ ਵਿੱਚ ਨਿਆਣਾ ਪੜ੍ਹਾਉਣਾ ਹੀ ਨਹੀਂ, ਤਾਂ ਮਹਿੰਗੇ ਸਕੂਲ ਤੋਂ ਥੋੜ੍ਹੇ ਜਿਹੇ ਕਿਸੇ ਘੱਟ ਜਿਹੜਾ ਫੀਸ ਵਾਲਾ ਸਕੂਲ ਹੈ ਉੱਥੇ ਤੁਸੀਂ ਕੁਝ ਸਮੇਂ ਲਈ, ਜਿੰਨ ਜਦੋਂ ਤੱਕ ਸਾਡੇ ਜਿਹੜੀ ਹਾਲਾਤ ਹੈ ਉਹ ਠੀਕ ਨਹੀਂ ਹੁੰਦੇ, ਓਨੇ ਕੁ ਸਮੇਂ ਤੱਕ ਤੁਸੀਂ ਬੱਚੇ ਨੂੰ ਕਿਸੇ ਇਸ ਤਰ੍ਹਾਂ ਦੇ ਸਕੂਲ ਦੇ ਵਿੱਚ ਪਾ ਕੇ ਦੇਖ ਲਓ। ਉਦੋਂ ਬਾਅਦ ਤੁਸੀਂ ਮੁੜ ਕੇ ਸਕੂਲ ਬਦਲ ਲਿਓ। ਇੱਕ ਮੈਂ ਬਤੌਰ ਅਧਿਆਪਕ ਤੁਹਾਨੂੰ ਇੱਕ ਗੱਲ ਜ਼ਰੂਰ ਕਹਿ ਸਕਦੀ ਹਾਂ ਕਿ ਸਕੂਲ ਜਿਹੜੇ ਆ ਨਾ ਉਹ ਸਾਰੇ ਇੱਕੋ ਹੀ ਵਰਗੇ ਹੁੰਦੇ ਆ। ਜਿੰਨਾ ਵੱਡਾ ਸਕੂਲ ਹੈ ਉਨੀ ਵੱਡੀ ਸ਼ੋਸ਼ੇਬਾਜ਼ੀ ਉਹਦੇ 'ਚ ਹੋ ਜਾਂਦੀ ਹੈ। ਫਾਲਤੂ ਸਹੂਲਤਾਂ ਜਿਹੜੀਆਂ ਨੇ ਜਾਂ ਬਿਲਡਿੰਗ ਦਾ ਜਾਂ ਇਸ ਤਰ੍ਹਾਂ ਦੇ ਕਮਰੇ ਨੇ, ਇਸ ਤਰ੍ਹਾਂ ਦਾ ਖਾਣਾ ਗਰਮ ਕਰਕੇ ਦੇਣ ਦੀ ਸਹੂਲਤ ਹੈ, ਦੇਖੋ ਉਹ ਤਾਂ ਚਲੋ ਜਿਉਂ ਜਿਉਂ ਸਿਆਣੇ ਕਹਿੰਦੇ ਕਿ ਗੁੜ ਪਾਓ ਤਿਉਂ ਤਿਉਂ ਮਿੱਠਾ, ਪਰ ਪੜ੍ਹਾਈ ਤਕਰੀਬਨ ਸਾਰੇ ਹੀ ਸਕੂਲਾਂ ਦੇ ਵਿੱਚ ਹੁੰਦੀ ਹੈ। ਤੇ ਇਹ ਅੱਜ ਦੇ ਸਮੇਂ ਦਾ ਰੁਝਾਨ ਜਿਹੜਾ ਸਾਡੇ ਵੇਲੇ ਤਾਂ ਚਲੋ ਬਹੁਤਾ ਕਰਕੇ ਹੁੰਦੇ ਹੀ ਸਰਕਾਰੀ ਸਕੂਲ ਸੀ ਕਿ ਅਸੀਂ ਸਰਕਾਰੀਆਂ ਦੇ ਹੀ ਪੜ੍ਹੇ ਹੋਏ ਹਾਂ, ਪਰ ਅੱਜ ਦੇ ਸਮੇਂ ਦੇ ਵਿੱਚ ਜਿਹੜਾ ਬਹੁਤਾ ਇਹ ਅਸੀਂ ਦੇਖ ਰਹੇ ਹਾਂ ਨਾ ਕਿ ਜਿੱਥੇ ਜਿਹੜੇ ਬੱਚੇ ਥੋੜ੍ਹੇ ਜਿਹੇ ਮੁਸ਼ਕਿਲ ਹਾਲਾਤ ਦੇ ਵਿੱਚ ਪਲੇ ਹੁੰਦੇ ਆ ਨਾ, ਇਹ ਅਸੀਂ ਖੁਦ ਵੀ ਅਨੁਭਵ ਕਰਦੇ ਹਾਂ ਕਿ ਉੱਥੇ ਜਿਹੜੇ ਬੱਚੇ ਨੇ ਨਾ ਉਹ ਜ਼ਿਆਦਾ ਧਿਆਨ ਉਹਨਾਂ ਦਾ ਪੜ੍ਹਾਈ ਦੇ ਵਿੱਚ ਹੁੰਦਾ, ਉਹ ਬੱਚੇ ਜ਼ਿੰਦਗੀ ਦੇ ਵਿੱਚ ਜ਼ਿਆਦਾ ਕਾਮਯਾਬ ਹੁੰਦੇ ਨੇ। ਸੋ ਬੱਚਿਆਂ ਨੂੰ ਮਤਲਬ ਥੋੜ੍ਹਾ ਜਿਹਾ ਮੈਨੂੰ ਲੱਗਦਾ ਕਿ ਜੇ ਕੁਝ ਸਮੇਂ ਦੇ ਲਈ ਅਸੀਂ ਐਵੇਂ ਦਾ ਹੇਰ ਬਦਲ ਵੀ ਜਿਹੜਾ ਫੇਰ ਬਦਲ ਜਾ ਕਰ ਸਕਦੇ ਹਾਂ ਤਾਂ ਸਾਨੂੰ ਕਰ ਲੈਣਾ ਚਾਹੀਦਾ। ਜ਼ਿੰਦਗੀ ਹੈ, ਬੱਚੇ ਨੂੰ ਵੀ ਹਰ ਰੰਗ ਦੇ ਨਾਲ ਢਲਣਾ ਜਿਹੜਾ ਹੈਗਾ ਉਹ ਆਉਣਾ ਚਾਹੀਦਾ। ਅਸੀਂ ਇੱਥੇ ਵੀ ਕਈ ਵਾਰ ਮਾਰ ਖਾ ਜਾਂਦੇ ਹਾਂ ਕਿ ਮਾਪੇ ਜੋ ਕੁਝ ਮਰਜ਼ੀ ਕਰਦੇ ਰਹਿਣ, ਜਿਵੇਂ ਮਰਜ਼ੀ ਕਰਦੇ ਰਹਿਣ, ਅਸੀਂ ਬੱਚਿਆਂ ਤੱਕ ਹਵਾ ਵੀ ਨਹੀਂ ਆਉਣ ਦਿੰਦੇ ਉਹ ਚੀਜ਼ ਦੀ ਕਿ ਕੀ ਚੱਲ ਰਿਹਾ ਹੈ। ਐਵੇਂ ਨਹੀਂ ਕਰਨਾ ਹੁੰਦਾ। ਨਿਆਣੇ ਨੂੰ ਥੋੜ੍ਹਾ ਜਿਹਾ ਜ਼ਰੂਰ ਆਪਣੇ ਘਰ ਪਰਿਵਾਰ ਬਾਰੇ ਦੱਸੋ ਤਾਂ ਕਿ ਨਿਆਣੇ ਨੂੰ ਵੀ ਅਹਿਸਾਸ ਹੋਵੇ ਕਿ ਮਾਪੇ ਜਿਹੜੇ ਨੇ ਉਹ ਵੀ ਬਹੁਤ ਤੰਗੀਆਂ ਤੁਰਸ਼ੀਆਂ ਜਿਹੜੀਆਂ ਨੇ ਉਹ ਕੱਟ ਰਹੇ ਨੇ। ਬਾਕੀ ਪੜ੍ਹਨਾ ਬੱਚੇ ਦੇ ਆਪਣੇ ਦਿਮਾਗ ਨੇ ਹੁੰਦਾ, ਤੁਸੀਂ ਖੁਦ ਉਹਨਾਂ ਦੀ ਮਦਦ ਕਰਨ ਲਈ ਨਾਲ ਹਮੇਸ਼ਾ ਮਾਪੇ ਤਾਂ ਹੁੰਦੇ ਹੀ ਨੇ ਜਵਾਕ ਦੇ ਨਾਲ, ਠੀਕ ਹੈ, ਤਾਂ ਇਹ ਤੁਸੀਂ ਕਰ ਸਕਦੇ ਹੋ। ਬਾਕੀ ਅਖੀਰਲਾ ਕੰਮ ਜਿਹੜਾ ਕਰ ਤੁਸੀਂ ਸਕਦੇ ਹੋ ਉਹ ਕੰਮ ਇਹ ਹੈਗਾ ਕਿ ਜੇ ਅਸੀਂ ਆਪਸ ਦੇ ਵਿੱਚ ਰਲ ਕੇ ਕਿਸੇ ਭਾਈ ਭੈਣ ਦੀ ਮਦਦ ਕਰਕੇ ਉਹਨੂੰ ਉੱਤੇ ਚੱਕ ਸਕਦੇ ਹੋਈਏ ਤਾਂ ਇਹ ਬਹੁਤ ਚੰਗੀ ਗੱਲ ਹੁੰਦੀ ਹੈ। ਦੇਖੋ ਆਮ ਹੀ ਸਾਡੇ ਪਰਿਵਾਰਾਂ ਦੇ ਵਿੱਚ ਹੁੰਦਾ ਕਿ ਇੱਕ ਭਰਾ ਜਿਹੜਾ ਉਹਦਾ ਕੰਮਕਾਜ ਬਹੁਤ ਚੰਗਾ ਚੱਲ ਰਿਹਾ ਹੁੰਦਾ, ਦੂਜਾ ਜਿਹੜਾ ਥੋੜਾ ਦਬਿਆ ਹੁੰਦਾ ਨਾ, ਉਹ ਭਰਾ ਜੇ ਚਾਹੇ ਤਾਂ ਦੂਜੇ ਦੀ ਮਦਦ ਕਰ ਸਕਦਾ ਹੁੰਦਾ, ਪਰ ਅਸੀਂ ਇਸ ਚੱਕਰ ਦੇ ਵਿੱਚ ਪੈ ਗਏ ਕਿ ਅਸੀਂ ਖੁਸ਼ ਹੁੰਨੇ ਹਾਂ ਆਪਣਿਆਂ ਨੂੰ ਹੀ ਆਪਣੇ ਤੋਂ ਥੱਲੇ ਦੇਖ ਕੇ। ਮੈਨੂੰ ਲੱਗਦਾ ਵੀ ਏਕੇ ਵਰਗੀ ਕੋਈ ਰੀਸ ਨਹੀਂ ਹੁੰਦੀ। ਜੇ ਅਸੀਂ ਕਿਸੇ ਆਪਣੇ ਭੈਣ ਭਰਾ ਦੀ ਮਦਦ ਕਰਕੇ ਉਹਦਾ ਕੰਮ ਉੱਤੇ ਚੱਕਦੇ ਹੋਈਏ, ਚੱਕ ਸਕਦੇ ਹੋਈਏ, ਤਾਂ ਇਹ ਬਹੁਤ ਚੰਗੀ ਗੱਲ ਹੁੰਦੀ ਹੈ। ਮੈਂ ਹਮੇਸ਼ਾ ਕੋਸ਼ਿਸ਼ ਕਰਦੀ ਹਾਂ ਇਸ ਮੰਚ ਰਾਹੀਂ ਕਿ ਇਸ ਤਰ੍ਹਾਂ ਦਾ ਕੋਈ ਨਾ ਕੋਈ ਜਾਣਕਾਰੀ ਤੁਹਾਡੇ ਤੱਕ ਲੈ ਕੇ ਆਵਾਂ, ਜਿਹੜੀ ਜਾਣਕਾਰੀ ਤੁਹਾਡੇ ਲਈ ਵੀ ਸਹਿਯੋਗੀ ਹੋਵੇ, ਤੁਹਾਨੂੰ ਉਸ ਜਾਣਕਾਰੀ ਤੋਂ ਕੋਈ ਫਾਇਦਾ ਹੋਵੇ, ਤੁਹਾਨੂੰ ਕੋਈ ਨਾ ਕੋਈ ਕਿਤੇ ਨਾ ਕਿਤੇ ਜਿੰਨੀ ਕੁ ਮਦਦ ਮੈਂ ਕਰ ਸਕਦੀ ਹਾਂ, ਮੈਂ ਉਹ ਤੁਹਾਡੇ ਲਈ ਜਿਹੜੀ ਹੈ ਉਹ ਕਰਨ ਦੀ ਕੋਸ਼ਿਸ਼ ਹਮੇਸ਼ਾ ਕਰਦੀ ਹਾਂ। ਸੋ ਇਹਨਾਂ ਕੰਮਾਂ ਦੇ ਉੱਤੇ ਜੇ ਅਸੀਂ ਧਿਆਨ ਦੇਵਾਂਗੇ ਤਾਂ ਅਸੀਂ ਕਰਜ਼ੇ ਦੀ ਦਲਦਲ ਦੇ ਵਿੱਚੋਂ ਬਾਹਰ ਨਿਕਲ ਸਕਦੇ ਹਾਂ। ਤੇ ਇੰਨੀ ਕੁ ਕੋਸ਼ਿਸ਼ ਜਿਹੜੀ ਹੈ, ਕੋਸ਼ਿਸ਼ ਤਾਂ ਦੇਖੋ ਹੁਣ ਸਾਨੂੰ ਆਪ ਹੀ ਕਰਨੀ ਪੈਣੀ ਹੈ, ਹਨਾ। ਮੈਂ ਇੱਕ ਗੱਲ ਸਟਾਰਟਿੰਗ ਦੇ ਵਿੱਚ ਹੀ ਕਹਿ ਦੇਣੀ ਸੀ, ਪਰ ਖੈਰ ਵਿਸਰ ਗਈ ਕਿ ਜਿਹਨੇ ਗੱਲ ਜਿਹੜੀ ਹੈ, ਜਿਹਨੇ ਤਾਂ ਕੰਮ ਕਰਨਾ, ਉਹਨੂੰ ਤਾਂ ਕੁਝ ਨਾ ਕੁਝ ਕਰਨ ਲਈ ਇਹਦੇ ਵਿੱਚੋਂ ਮਿਲ ਹੀ ਜਾਣਾ। ਤੇ ਜਿਨ੍ਹਾਂ ਨੂੰ ਲੱਗਦਾ ਕਿ ਐਵੇਂ ਗੱਲਾਂ ਨਾਲ ਕਿਤੇ ਕਰਜ਼ੇ ਉਤਰਦੇ ਨੇ, ਗੱਲਾਂ ਨਾਲ ਕਿਤੇ ਐਵੇਂ ਹੋ ਜਾਂਦਾ, ਤਾਂ ਫਿਰ ਉਹਨਾਂ ਸਾਰੇ ਭੈਣ ਭਾਈਆਂ ਨੂੰ ਸਤਿ ਸ੍ਰੀ ਅਕਾਲ ਕਿ ਫਿਰ ਤੁਹਾਡੀ ਮਦਦ ਕੋਈ ਨਹੀਂ ਕਰ ਸਕਦਾ। ਫਿਰ ਜਿਹੜਾ ਤੁਸੀਂ ਮਤਲਬ ਉਹ ਕਹਿੰਦੇ ਨਾ ਕਿ ਵੀ ਤੁਸੀਂ ਫਿਰ ਜਿਵੇਂ ਹੈਗੇ ਹੋ ਐਵੇਂ ਹੀ ਬੈਠੇ ਰਹੋ, ਉਸ ਉਸ ਤਰ੍ਹਾਂ ਬੈਠੇ ਰਹਿਣ ਨਾਲੋਂ ਚੰਗਾ ਕਿ ਅਸੀਂ ਹੱਥ ਪੈਰ ਹਿਲਾ ਕੇ ਦੇਖ ਲਈਏ ਤੇ ਅਸੀਂ ਇਸ ਦਲਦਲ ਦੇ ਵਿੱਚੋਂ ਬਾਹਰ ਨਿਕਲ ਸਕੀਏ। ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਇਹ ਪ੍ਰੋਗਰਾਮ ਤੁਹਾਨੂੰ ਕਿਵੇਂ ਦਾ ਲੱਗਿਆ, ਇਹਦੇ ਬਾਰੇ ਮੈਨੂੰ ਕਮੈਂਟਸ ਦੇ ਵਿੱਚ ਜ਼ਰੂਰ ਦੱਸਿਓ। ਤੇ ਜੇਕਰ ਤੁਸੀਂ ਹਾਲੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਇਸੇ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇ ਲਈ Randeep Pandher official ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਇਸ ਦੇ ਨਾਲ ਹੀ ਪ੍ਰੋਗਰਾਮ ਦਾ ਵੇਲਾ ਮੁੱਕਦਾ, ਹੁਣ ਦਿਓ ਇਜਾਜ਼ਤ।